ਅਸੀਂ ਚਾਰ ਵਜੇ ਦੇ ਭੁੱਖੇ ਤੇ ਤੁਰੇ ਵੇ ਆ। ਹੁਣ ਗੱਲ ਇੱਥੇ ਕਿ ਸਾਡਾ ਮਨ ਵੀ ਦੁਖੀ ਹੋਵੇ ਮੰਡਲ ਮੇਰਾ ਯਾਰ, ਕੀ ਫਾਇਦਾ ਸਾਨੂੰ ਫਿਰ?
ਜੇ ਕੋਈ ਆਇਆ ਤਾਂ ਉੱਥੇ ਗੱਡਾ ਵਣ ਵਣ ਸਾਰੇ ਇੱਕ ਬੰਦੇ ਨੇ ਖਰਾਬ ਕਰਤਾ ਉੱਥੇ ਵੰਡਣਾ ਹੀ ਸੀ ਅਸੀਂ।
ਓਏ ਉਹ ਸਹੀ ਕੰਮ ਹੋਣ ਡਿਆ, ਇੱਕੇ ਬੰਦੇ ਨੇ ਉਹ ਕੰਮ ਖਰਾਬ ਕਰ।
ਅਸੀਂ ਇਹ ਪਿੰਡੋਂ ਇਕੱਠਾ ਕਰਕੇ ਲੈ ਕੇ ਤੇ ਇੱਥੇ ਬੰਦੇ ਨੇ ਉਹਨੇ ਇੱਕ ਬੰਦੇ ਨੇ ਜੜ ਕੱਢਤੀ, ਤੁਸੀਂ ਉਹਦਾ ਬੋਲੇ ਨਹੀਂ ਗਏ।
ਦਸ ਰੁਪਏ ਪਾਇਆ, ਕਿਸੇ ਨੇ ਪੰਜਾਹ ਪਾਏ ਆ।
ਜਦੋਂ ਉਦੋਂ ਕਹਿੰਦੇ ਉਹਦੇ ਗਲ ਪੈਂਦਾ ਹੀ ਬੰਦਾ ਮਾੜਾ ਇਹ।
ਓਏ ਉੱਥੇ ਰੌਲਾ ਸਾਰੇ ਬਾਈ ਪਾ-
ਆਹ ਦੇਖ ਲਓ ਬਾਈ, ਆਹ ਬਟਾਲੇ ਚ ਆ, ਪਟਿਆਲੇ ਚ।
ਚਾਰ ਇੱਧਰ, ਦੋ ਇੱਧਰ। ਹਾਂ,
ਛੇ ਗੱਟੇ ਲਾ ਦੇ।
ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਤੇ ਅੱਜ ਬਾਈ ਆਪਾਂ ਬਟਾਲੇ ਪਿੰਡ ਦੇ ਵਿੱਚ ਫੀਡ ਤੇ ਚੋਕਰ ਲੈ ਕੇ ਆਏ ਸੀਗੇ ਤੇ ਇੱਥੇ ਬਾਈਆਂ ਦਾ ਕੈਂਪ ਲੱਗਿਆ ਹੋਇਆ ਹੈਗਾ। ਆਹ ਦੇਖ ਲਓ, ਤੁਹਾਨੂੰ ਪਤਾ ਹੀ ਆ, ਭਾਈ ਅੰਮ੍ਰਿਤਪਾਲ ਸਿੰਘ ਕੈਂਪ ਆ ਇੱਥੇ ਲੱਗਿਆ ਹੋਇਆ ਤੇ ਇਹਦੇ ਵਿੱਚ ਆਪਾਂ ਲੈ ਕੇ ਆਏ ਆ ਇਹਨਾਂ ਦੀ ਸਲਾਹ ਦੇ ਨਾਲ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਆਪਾਂ ਵੰਡਾਂਗੇ। ਇੱਥੇ ਕੋਈ ਤੇਜ਼ੀ ਨਹੀਂ ਕਰਦੇ, ਲੋੜਵੰਦਾਂ ਲਈ ਚੀਜ਼ ਲੈ ਕੇ ਆਏ ਆ, ਉਹਨਾਂ ਲਈ ਆਪਾਂ ਵੰਡਾਂਗੇ। ਬਹੁਤ ਵਧੀਆ ਉਪਰਾਲਾ ਬਾਈ ਦਾ ਯਾਰ ਇਹਦਾ ਕੈਂਪ ਦਾ। ਇੱਥੇ ਅੰਦਰ ਵੀ ਸਮਾਨ ਬਹੁਤ ਪਿਆ, ਆਇਓ ਤੁਹਾਨੂੰ ਦਿਖਾਉਣੇ ਆ। ਆਇਓ ਅੰਦਰ ਬਾਈ ਕਈ ਡੀਜ਼ਲ ਵੀ ਲੈ ਕੇ ਆਏ ਆ, ਹੋਰ ਵੀ ਸਮਾਨ ਪਿੰਡਾਂ ਦੇ ਵਿੱਚੋਂ ਆਉਂਦਾ ਗਾ, ਉਹ ਇੱਥੇ ਹੀ ਆਉਂਦੇ ਆ। ਇੱਥੋਂ ਫਿਰ ਜਿਨ੍ਹਾਂ ਨੂੰ ਲੋੜ ਆ ਫਿਰ ਇੱਥੋਂ ਬਾਈ ਲੈ ਜਾਂਦੇ ਆ। ਡੀਜ਼ਲ ਡੂਜ਼ਲ ਦੀ ਸੇਵਾ ਆਹ ਦੇਖ ਲਓ ਬਾਈ, ਆਹ ਰਾਸ਼ਨ ਆਹ ਬਾਈ ਡੀਜ਼ਲ ਲੈ ਕੇ ਆਏ।
ਇਸ ਤਰ੍ਹਾਂ ਫਿਰ ਦੋਹਰੀ ਵਾਲੇ ਆਉਣਾ ਕਹਿਣਾ ਵਾ ਇੱਥੇ ਖਲੋ ਜਾਓ, ਨਾਲ ਦੀ ਨਾਲ ਇੱਥੇ ਚੁਕਾਈ ਜਾਂਦੇ, ਫਿਰ ਜਿਵੇਂ ਜਿਵੇਂ ਆਊ ਅਸੀਂ ਤਾਂ ਉਵੇਂ ਉਵੇਂ ਲਿਸਟ ਬਣਾਉਣੀ ਆਪਣਾ, ਫਿਰ ਉਹਨਾਂ ਨੇ ਆਏ ਤੁਰੇ ਆਉਣਾ।
ਹਾਂਜੀ, ਤੇ ਇੱਥੇ ਕੈਂਪ ਬਾਈਆਂ ਨੇ ਸਟਾਰਟ ਕਰਿਆ ਗਾ ਆਹ ਜਗ੍ਹਾ ਤੇ। ਆਹ ਫੋਟੋਆਂ ਲੱਗੀਆਂ ਆ ਬਾਈ, ਬਾਈ ਅੰਮ੍ਰਿਤਪਾਲ ਸਿੰਘ, ਗੁਰਜੰਟ ਸਿੰਘ।
ਨਹੀਂ ਨਹੀਂ, ਜਿਹੜੇ ਤੁਹਾਡੇ ਪਿੰਡ ਦੇ, ਤੁਹਾਡਾ ਪਿੰਡ ਦੁੱਗਾ ਵਾ, ਤੁਹਾਡੇ ਪਿੰਡ ਦੁੱਗਾ ਆ। ਜਿਹੜੇ ਬੰਦੇ ਸਮੇਕੇ ਬੰਦੇ ਆ ਕੇ ਉੱਥੋਂ ਦੇ ਆ ਕੇ ਸਮਾਨ ਲੈ ਕੇ ਵੇਚਦੇ ਤਾਂ ਦੋ ਸੌ ਘੱਟ ਲਈ ਇੱਥੇ ਲੈ ਕੇ ਇੱਥੇ ਦੋ ਸੌ ਦੇ ਜਾਣੀ ਆ। ਹੈਂ, ਉਹ ਲੈਣ ਨਾ ਦੋ ਉਹਨੂੰ ਲੈਣ ਹੋਣਾ ਇਸ ਤਰ੍ਹਾਂ ਫਿਰ।
ਪਾਣੀ ਦੇ ਮਾਰਾ ਪਤਾ ਲੱਗਦਾ ਜੋ ਲਾਈਨ 'ਚ ਵੜ ਕੇ ਵੇਚ ਕੇ ਦਿੱਤੀ ਆ।
ਹੁਣ ਤਾਂ ਇਹਨਾਂ ਨੇ
ਹਾਂ, ਨਹੀਂ ਪਤਾ ਲੱਗਦਾ। ਇਹੋ ਨਾ ਕਰੀ ਆ
ਆਹ ਬਈ ਕਿਆ ਕਰ ਆਪਣਾ। ਇੱਕ ਮਿੰਟ, ਤੁਹਾਡੇ ਅਸੀਂ ਬੇਨਤੀ ਕਰਨੇ ਆ। ਸਾਡਾ ਪਿੰਡ ਤੇ ਹੈਗਾ ਟੱਲੀ ਸੈਦਾ ਸ਼ਾਹੂ, ਆਹੋ, ਉਹ ਆੜਤੀਆਂ ਦੇ ਕੋਲ। ਅੱਛਾ ਅੱਛਾ। ਤੇ ਅਸੀਂ ਕੈਂਪ ਲਾਉਣਾ ਇੱਕ ਤੇ ਇੱਕ ਫੱਟੇ ਆ
ਕੀ ਕਹਿੰਦੇ ਆ? ਹੈ
ਕਰ ਲਓ ਆਪਾਂ ਕਾਰਵਾਈ।
ਆ ਜਾਓ ਬਾਈ, ਆ ਜਾਓ, ਉਹ ਟਰਾਲੀ ਵਾਲੇ ਆ ਜਾਓ, ਕਰੋ ਰੇ ਬਾਈਆਂ ਨਾਲ। ਹਾਂਜੀ ਬਾਈ, ਤੇ ਆਪਾਂ ਇੱਥੇ ਹੁਣ ਕਾਪੀ ਤੇ ਨਾਂ ਲਿਖਦੇ ਆ ਜਿਨ੍ਹਾਂ ਨੂੰ ਲੋੜ ਆ ਚੌਕਰ ਤੇ ਫੀਡ ਦੀ, ਤੇ ਆਧਾਰ ਕਾਰਡ ਵੀ ਦੇਖ ਲਾਂਗੇ ਵੀ ਜਿਹਦਾ ਨੁਕਸਾਨ ਹੋਇਆ, ਪਿੰਡ ਦੇ ਵਿੱਚ ਹੀ ਰਹਿੰਦੇ ਆ ਵਾਸੀ, ਤੇ ਉਹਨਾਂ ਨੂੰ ਆਪਾਂ ਵੰਡ ਕੇ ਹੀ ਜਾਵਾਂਗੇ ਆਪਦੇ ਹੱਥਾਂ ਨਾਲ, ਛੱਡ ਕੇ ਨਹੀਂ ਜਾਂਦੇ ਇੱਥੇ ਚੌਕਰ ਟਰਾਲਾ ਸਾਰਾ, ਕੱਲੇ ਕੱਲੇ ਦੇ ਬੰਦੇ ਦੇ ਹੱਥ 'ਚ ਚੌਕਰ ਦੇ ਕੇ ਫੇਰ ਜਾਵਾਂਗੇ ਬਾਈ। ਆਹ ਦੇਖ ਲਓ ਕੱਟ ਹੋ ਗਿਆ ਇੰਨਾ। ਆਹ ਬਾਈ ਦੀ ਜ਼ਿੰਮੇਵਾਰੀ ਆ ਸਾਰੀ, ਇਹਦਾ ਹੀ ਕੈਂਪ ਹੁੰਦਾ ਬਾਈ ਦਾ।
ਆਧਾਰ ਕਾਰਡ ਦਾ ਨੰਬਰ ਲਿਖਾ ਕੇ ਵੀ ਇਹਨੂੰ ਲੋੜ ਆ, ਉਹ ਦਵੇ।
ਤੇ ਆਹ ਹੋ ਗਿਆ
ਬਾ ਇੱਥੇ ਘੱਲ ਦੀ, ਕੈਂਪ 'ਚ ਘੱਲ ਦੇ, ਮੈਂ ਆਪਾਂ ਕਿਹੜਾ ਕੋਲਾਂ ਦੇਣਾ। ਇਹ ਬਡਾਲੇ ਆ, ਉਹਨੂੰ ਸਭ ਪਤਾ ਇਹਨਾਂ ਨੂੰ। ਦੱਸ ਉਹਨੂੰ ਕਹ ਦੀਪ ਸਿੱਧੂ ਦਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਦਾ ਕੈਂਪ ਲੱਗਿਆ ਵਾ, ਇੱਕ ਹੀ ਕੈਂਪ ਆ ਇੱਥੇ।
ਬਾਈ ਅੰਮ੍ਰਿਤਪਾਲ ਤਾਂ ਇੱਥੇ ਇੱਕ ਹੀ ਆ ਕੈਂਪ, ਉੱਥੇ ਜਾ ਕੇ ਉਹਨਾਂ ਕੇ ਪਹੁੰਚ ਜਾਓ,
ਮੈਂ ਨਾ ਪਿੰਡੋਂ ਫੋਨ ਆ ਗਿਆ ਸਿਫਾਰਸ਼ ਸਿਫਾਰਸ਼ ਨੂੰ ਪਿੰਡੋਂ ਫੋਨ ਆ ਗਿਆ ਕਿਸੇ ਦਾ।
ਅੱਛਾ, ਕਮਾਲ ਆ।
ਲੈ
ਹੁਣ ਕਿ ਉੱਥੇ ਪਹੁੰਚਦੀ ਕਰ ਦਿਓ।
ਕਿੱਡਾ ਲੋੜਾ ਆਇਆ।
ਹਾਂਜੀ ਬਾਈ, ਇੱਥੇ ਆਪਾਂ ਚੋਕਰ ਵੰਡਣ ਆਏ ਸੀਗੇ ਤੇ ਇੱਥੇ ਇੱਕ ਬੰਦੇ ਦੀ ਵਜ੍ਹਾ ਕਰਕੇ ਰੌਲਾ ਪੈ ਗਿਆ। ਪਿੰਡ ਦਾ ਹੀ ਸੀ ਕੋਈ ਬੰਦਾ, ਜਾਣ ਬੁੱਝ ਕੇ ਉਹਨੇ ਖਰਾਬ ਕਰਤਾ ਕਿ ਪਹਿਲਾਂ ਮੈਨੂੰ ਦੇਵੋ, ਉਹਨੇ ਬਹੁਤ ਰੌਲਾ ਪਾਇਆ ਬਾਈ, ਉਹਦਾ ਕਰਕੇ ਅਸੀਂ ਇੱਥੋਂ ਹੁਣ ਲੈ ਕੇ ਚੱਲੇ ਆ। ਆਹ ਕਮੇਟੀ ਵਾਲਿਆਂ ਦਾ ਬਾਈ ਬਹੁਤ ਵਧੀਆ ਬੰਦੇ ਆ, ਇਹਨਾਂ ਕੋਲ ਲੈ ਕੇ ਆਇਆ ਕਰੋ ਰਾਸ਼ਨ। ਅਸੀਂ ਵੀ ਇਹਨਾਂ ਕੋਲ ਹੀ ਲੈ ਕੇ ਆਏ ਸੀ, ਬਹੁਤ ਵਧੀਆ ਬੰਦੇ, ਵਧੀਆ ਸਲਾਹ ਦਿੰਦੇ ਆ। ਪਰ ਇੱਥੇ ਇੱਕ ਪਿੰਡ ਦੇ ਬੰਦੇ ਦੇ ਕਰਕੇ ਸਾਰਾ ਕੰਮ ਖਰਾਬ ਹੋ ਗਿਆ। ਹੁਣ ਅਸੀਂ ਗਾਂਹ ਲੈ ਕੇ ਜਾਂਦੇ ਆ, ਗਾਂਹ ਵੰਡਾਂਗੇ ਯਾਰ। ਰੁਕ ਜਾ, ਹੁਣ ਦੇਖ ਲੈਣ ਦੇ, ਰੁਕ ਜਾ, ਰੁਕ ਜਾ ਬਾਈ। ਮੋਟਰਸਾਈਕਲਾਂ ਨੂੰ ਦੇਣਾ ਹੀ ਨਹੀਂ, ਅਸੀਂ ਘਰਾਂ ਚੋਂ ਹੀ ਲਾ ਕੇ ਆਵਾਂਗੇ, ਜਿਹਦੇ ਜਿਹਦੇ ਘਰੇ ਲੋੜ ਆ, ਘਰਾਂ ਦੇ ਵਿੱਚ ਆਪ ਜਾ ਕੇ ਲਾ ਕੇ ਆਵਾਂਗੇ ਪਸ਼ੂ ਦੇਖ ਕੇ।
ਲੰਗਰ ਵੇਖ ਕੇ ਲਾ ਦੇ ਤੁਸੀਂ।
ਬਾਈ ਲਾਇਓ, ਪਾਸੇ ਕਰ ਲੋ।
ਚਾਰ ਇੱਧਰ, ਦੋ ਇੱਧਰ। ਹਾਂ,
ਛੇ ਗੱਟੇ ਲਾ ਦੇ ਭਾਈ, ਮਿਲਣਗੇ
ਨਹੀਂ ਉਹ ਉਹਨਾਂ ਦਾ ਨਹੀਂ, ਬਾਅਦ ਚ ਵੇਹਨੇ ਅਸੀਂ ਮੁੜਦੇ ਹੋਏ ਵੰਡਾਂਗੇ।
ਲਓ ਵੀਰ ਪਾਣੀ।
ਐਵੇਂ ਕਿ ਤੁਸੀਂ ਲੜੋ ਨਾ, ਆਹ ਚਾਰ ਘਰਾਂ ਦਾ ਤੇ ਆਹ ਦੋ ਘਰਾਂ ਦਾ ਬਾਈ, ਉੱਥੇ ਮੁੜਦੇ ਹੋਏ ਆਉਣੇ ਆ।
ਠੀਕ ਆ, ਠੀਕ ਆ।
ਹਾਂ।
ਚਲ ਇੱਧਰ ਕਰ ਲਾ।
ਫੜੋ ਪਾਣੀ ਵੀਰ।
ਆਉਣੇ ਆਉਣੇ ਸਾਰੇ ਪਾਣੀ ਪੀਣਗੇ ਬਾਈ।
ਬਾਕੀ ਭਾਈ ਪਰਮਾਤਮਾ ਨੂੰ ਹਾਂ ਆਪ ਤੁਸੀਂ ਆਪ ਹੀ ਦੱਸਦਿਆ ਕਰੋ ਨੇੜੇ ਵਾਲੇ ਨੂੰ ਯਾਰ ਵੀ ਐਵੇਂ ਹੁਣ ਉਹ ਮਗਰੋਂ ਲੱਗੇ ਤਾਂ ਇੱਕ ਤਾਂ ਬੰਦੇ ਤੇ ਜਮਾ ਮਿਲਿਆ ਨਹੀਂ, ਇੱਕ ਦਸ ਦਸ ਲਈ ਬੈਠਾ।
ਇੱਕ ਮਿੰਟ, ਛੇ ਲਾਤੇ, ਛੇ ਲਾਤੇ, ਛੇ ਇੱਕ ਹੋਰ ਦੇ ਦੇ ਯਾਰ।
ਤਿੰਨ ਚਾਰ ਤੇ ਜਾਣੇ। ਇਹ ਵੀ ਗੱਲ ਆ ਨਾ। ਪੰਜ ਹੋਏ ਅਜੇ। ਇੱਕ ਹੋਰ ਲਾ ਦਿਓ ਜੀ।
ਇੱਕ ਹੋਰ ਲਾ ਦਿਓ।
ਇੱਕ ਤੇ ਵਿਚਾਰੇ ਦਾ ਉਹਦਾ
ਲਾ ਲਓ, ਲਾ ਲਓ, ਕੋਈ ਨਾ।
ਕੋਈ ਨਹੀਂ ਬਾਈ, ਸਾਰੇ ਲਾਓ।
ਆ ਲੈ ਲੈ ਬਿੰਦੂ, ਐਨ ਫੜਾ ਦੇ ਨੇ
ਜਾ ਫੜਾ ਉੱਥੇ ਜਾ ਕੇ ਪਾਣੀ ਉੱਪਰ।
ਆ ਪਾਣੀ ਪਿਆ ਦੀ ਵੀਰੇ ਗਲਾਸ ਚ।
ਦੂਰਿਆਂ ਨੂੰ ਵੀ ਦੇ ਦਿਓ, ਦੋ ਚਾਰ ਪੰਜ ਤੇ ਜਾਣੇ
ਇੱਕ ਹੋਰ ਦਿੰਨੇ ਆ ਵੀਰੇ ਬਾਈ, ਦਿੰਨੇ ਆ, ਦਿੰਨੇ ਆ।
ਬਸ ਜਾ ਟੱਪਰਾ।
ਬਾਈ। ਇਹੀ ਇਹੀ ਦਾ ਸਮੱਸਿਆ ਉੱਥੇ ਪਈ।
ਵੀਰ ਬਣ ਕੇ ਜੇ ਕੋਈ ਇੱਥੇ ਢਾਣੀ ਵੀ ਆਪ ਹੀ ਦੱਸ ਦੇ ਕਿਹੜਾ ਬੰਦਾ ਉਹਦਾ।
ਇਹਨਾਂ ਕੋਲੇ ਦੱਸੋ ਕੌਣ ਆਇਆ ਉਹ ਤਾਂ ਪਿੰਡ ਉਹਨਾਂ ਦਾ ਪਿੰਡ, ਉੱਥੇ ਪਿੰਡ ਦੇ ਰਾਸੇ ਮੰਡੀ ਦੇ ਇੱਥੇ ਕੌਣ ਆਇਆ ਉਹ ਦੱਸੋ ਸਾਨੂੰ।
ਵੀਰੇ ਪਾਣੀ ਪਿਓ।
ਆ ਫੜਾਓ ਪਾਣੀ ਤਾਂ।
ਇੱਥੇ ਦੱਸੋ ਕੌਣ ਆਇਆ ਉਹ
ਅਸਲ ਮੇ ਨਾ
ਇਹ ਪਿੰਡ ਚੋਂ ਫੜ ਕੇ ਲਿਆਉਂਦੇ।
ਓਏ ਅਸਲ ਮੇ ਨਾ ਜਦੋਂ ਨਾ ਮੋਟਰਸਾਈਕਲਾਂ ਤੇ ਪਿੱਛੇ ਲੱਗਦੇ ਨਾ, ਮੋਟਰਸਾਈਕਲ ਵਾਲੇ ਘਰੇ ਪਹੁੰਚਣ ਨਹੀਂ ਦਿੰਦੇ।
ਹਾਂ, ਮੋਟਰਸਾਈਕਲਾਂ ਨਾਲ ਥੋੜਾ ਥੋੜਾ ਆਉਣਾ ਹੀ ਬੰਦ ਕਰਤਾ ਲੋਕਾਂ ਨੂੰ ਯਾਰ।
ਮੈਂ ਸਿੱਧੀ ਗੱਲ ਆ, ਅਸੀਂ ਸਿੱਧਾ ਘਰਾਂ ਚ ਆਉਣਾ ਸੀਗਾ, ਮੋਟਰਸਾਈਕਲ ਨਹੀਂ ਆਉਣ ਦਿੱਤਾ।
ਹਾਂ,
ਨਹੀਂ ਇੱਥੇ ਤੁਸੀਂ ਐ ਦੱਸੋ,
ਆਹ ਵੰਡ ਲਓ ਤੁਸੀਂ ਛੇ ਘਰ, ਉਹ ਘਰਾਂ 'ਚ ਅਸੀਂ ਮੁੜਦੇ ਹੋਏ ਆਉਣੇ ਆ, ਲਾ ਕੇ ਜਾਵਾਂਗੇ।
ਆ ਪਾਣੀ ਲੈ ਲਓ।
ਤੁਸੀਂ ਐ ਦੱਸੋ ਵੀ ਇੱਥੇ ਕੋਈ ਆਇਆ ਤੇ ਉੱਥੇ ਗੱਡਾ ਵਣ ਵਣ ਸਾਰੇ ਇੱਕ ਬੰਦੇ ਨੇ ਖਰਾਬ ਕਰਤਾ ਉੱਥੇ ਵੰਡਣਾ ਹੀ ਸੀ।
ਓਏ ਉਹ ਸਹੀ ਕੰਮ ਹੋਣ ਡਿਆ, ਇੱਕੇ ਬੰਦੇ ਨੇ ਕੰਮ ਖਰਾਬ ਕਰ।
ਅਸੀਂ ਇਹ ਪਿੰਡੋਂ ਇਕੱਠਾ ਕਰਕੇ ਲੈ ਕੇ ਤੇ ਇੱਥੇ ਬੰਦੇ ਨੇ ਉਹਨੇ ਇੱਕ ਬੰਦੇ ਨੇ ਜੜ ਕੱਢਤੀ, ਤੁਸੀਂ ਉਹ ਤਾਂ ਬੋਲੇ ਨਹੀਂ ਗਏ।
ਕਿਸੇ ਨੇ ਦਸ ਰੁਪਏ ਪਾਇਆ, ਕਿਸੇ ਨੇ ਪੰਜਾਹ ਪਾਏ ਆ।
ਜਦੋਂ ਉਦੋਂ ਕਹਿੰਦੇ ਉਹਦੇ ਗਲ ਪੈਂਦਾ ਹੀ ਬੰਦਾ ਮਾੜਾ ਇਹ।
ਓਏ ਉੱਥੇ ਰੌਲਾ ਸਾਰੇ ਬਾਈ ਪਾਇਆ ਸੀ, ਪਰ ਨਹੀਂ ਉੱਥੇ।
ਰੌਲਾ ਤੇ ਪਾਇਆ ਪਰ ਹਰ ਸਾਡੇ ਪਿੰਡ ਹੁੰਦੇ ਨਾ ਇੱਥੇ ਕਿਸੇ ਬੰਦਾ ਉਹ।
ਠੀਕ ਆ, ਠੀਕ ਆ ਗੱਲ ਜੀ, ਇੱਕ ਤੁਸੀਂ ਏਡੀ ਦੂਰੋਂ ਆਏ ਤੇ ਇੱਕ ਤੁਹਾਡੀ ਬੇਇੱਜ਼ਤੀ
ਤੁਸੀਂ ਬੋਲੇ ਨਹੀਂ ਗਏ।
ਉਹ ਬੋਲੇ ਬਥੇਰਾ ਭਰਾਵਾ
ਕਰਦੇ
ਉਹ ਨਹੀਂ ਭਰਾ ਬੋਲੇ,
ਉੱਥੇ।
ਦੇਖੋ, ਪਹਿਲਾਂ ਅਸੀਂ ਪੈਸੇ ਇਕੱਠੇ ਕੀਤੇ, ਫਿਰ ਅਸੀਂ ਲੈ ਕੇ ਆਏ ਆ।
ਉਹ ਬੰਦਾ ਮੇਰੀ ਗੱਲ ਸੁਣ, ਉਹ ਲਿਖਣ ਵਾਲਾ ਬੰਦਾ ਚੁੱਪ ਕਰਿਆ ਬੈਠਾ ਤੇ ਉਹ ਉਹਦੇ ਗਲ ਪਈ ਜਾਂਦਾ ਯਾਰ, ਕਿੱਧਰਲਾ
ਸਵੇਰੇ ਅਸੀਂ ਚਾਰ ਵਜੇ ਭੁੱਖੇ ਤੇ ਤੁਰੇ ਵੇ ਆ। ਹੁਣ ਗੱਲ ਇੱਥੇ ਸਾਡਾ ਮਨ ਵੀ ਦੁਖੀ ਹੋਵੇ ਮੰਡਲ ਮੇਰਾ ਯਾਰ, ਕੀ ਫਾਇਦਾ ਸਾਨੂੰ ਫਿਰ?
ਆ ਲਓ ਵੀਰ, ਇਹਨੇ ਪਾਣੀ ਪੀਣਾ।
ਆ ਲੈ ਲਓ ਪਾਣੀ ਕਿਸੇ ਹੋਰ ਕੰਮ।
ਉੱਥੇ ਇੱਕ ਕਹਿੰਦਾ ਮੈਂ- ਉੱਥੇ ਉਹਨਾਂ ਨਾਲ ਲੜ ਪਿਆ ਕਮੇਟੀ ਵਾਲਿਆਂ ਨਾਲ, ਸਾਨੂੰ ਤਾਂ ਕੁਛ ਨਹੀਂ ਕਿਹਾ।
ਮੈਂ ਤਾਂ ਆਖਣ ਡਿਆ ਆ ਬਾਈ ਮਗਰ ਆਏ ਤੋੜੇ ਆਂਦੇ ਦੱਸੋ।
ਲਵਾ ਦੇ ਯਾਰ, ਦੋ ਚਾਰ ਤੋੜੇ ਯਾਰ। ਉਹ ਲਾ ਦੋ ਯਾਰ ਇੱਕ ਤੋੜਾ।
ਨਹੀਂ ਲਾ ਦੇ ਅਸੀਂ ਬਾਈ ਇਹਨਾਂ ਨੂੰ ਛੇ ਕਰ ਲਾ ਤੇ।
ਅਸੀਂ ਵੀ ਇੱਥੋਂ ਦੇ ਹੀ ਆ, ਅਸੀਂ ਪਾਸੇ ਦੇ ਆ।
ਨਹੀਂ ਤੇ ਤੇਰਾ ਘਰ ਜਿੱਥੇ ਹੈਗਾ ਉੱਥੇ ਲਾ ਦਾਂਗੇ।
ਹੁਣ ਤੁਸੀਂ ਆਪਾਂ ਇੱਥੋਂ ਵਾਲੇ ਉਹ ਕਹਿੰਦੇ ਸਾਨੂੰ ਰੋਡ ਵੱਧ ਆ, ਕਹਿੰਦੇ ਸਾਨੂੰ ਜਿਹੜੇ ਉਹ ਬੈਠੇ ਲੋਕ ਆ ਉਹਨਾਂ ਨੂੰ ਵੀ ਆ ਯਾਰ।
ਹਾਂ ਬਾਈ ਲਾ ਦੋ ਮੈਨੂੰ ਇੱਕ ਬਸ। ਨਹੀਂ ਨਹੀਂ ਸਬਰ ਬਹੁਤ ਹੈਗਾ, ਜਿਹੜੀ ਗੱਲ ਹੈ ਜਿੰਨੇ ਜਿੰਨੇ ਸਾਰੇ ਕਹਿੰਦੇ ਸਾਡੇ ਬੰਦੇ ਉਹਨੇ ਹੀ।
ਡੰਗਰ ਡੰਗਰ ਦਿਖਾਈ ਚਲੋ।
ਉਹ ਡੰਗਰ ਤਾਂ ਸਾਰਿਆਂ ਦੇ ਭਰਾਵਾ, ਡੰਗਰਾਂ ਦਾ ਥੋੜਾ ਫਿਰਨ ਦਿਆ।
ਕਿਹੜਾ ਮਰਜ਼ੀ ਬੰਦਾ ਲੈ, ਨਹੀਂ ਨਹੀਂ, ਜਿਹੜਾ ਮਰਜ਼ੀ।
ਲਓ ਬਾਈ, ਆਪਾਂ ਘਰੋਂ ਘਰੀ ਜਾ ਕੇ ਗੱਟੇ ਫੜਾਉਣੇ ਆ। ਡੰਗਰ ਦੇਖ ਕੇ ਆ ਦੇਖ ਲਓ, ਆਹ ਪਿੰਡ ਦੇ ਵਿੱਚ, ਪਿੰਡ ਨਹੀਂ ਕੋਠੇ ਆ, ਕੋਈ ਜੀ ਨਹੀਂ ਆਇਆ ਤੇ ਇੱਥੇ ਸਾਰੀ ਫਸਲ ਹੀ ਖਰਾਬ ਹੋ ਗਈ ਚਾਰੇ ਪਾਸੇ ਯਾਰ। ਤੇ ਆਪਾਂ ਘਰੋਂ ਘਰੀ ਜਾ ਕੇ ਜਿਹੜੇ ਆ ਬੰਦੇ ਬੈਠੇ ਆ, ਇਹਨਾਂ ਕੋਲ ਕੋਈ ਨਹੀਂ ਆਇਆ। ਰਾਹ 'ਚ ਜਿਹੜੇ ਮੋਟਰਸਾਈਕਲ ਵਾਲੇ ਬਾਈ ਬਹੁਤ ਖਰਾਬ ਕਰਦੇ ਆ, ਮੋਟਰਸਾਈਕਲ ਵਾਲੇ ਇਹਨਾਂ ਤੱਕ ਪਹੁੰਚਣ ਨਹੀਂ ਦਿੰਦੇਗੇ, ਕਿਉਂਕਿ ਉਹ ਰਾਹ 'ਚ ਹੀ ਘੇਰ ਲੈਂਦੇ ਆ, ਬਹੁਤ ਬੋਲਦੇ ਆ। ਤੇ ਆਪਾਂ ਮੋਟਰਸਾਈਕਲ ਵਾਲਿਆਂ ਨੂੰ ਕਿਸੇ ਨੂੰ ਰਾਹ 'ਚ ਕੁਛ ਵੀ ਨਹੀਂ ਫੜਾਇਆ। ਆਪਾਂ ਘਰੋਂ ਘਰੀ ਜਾ ਕੇ ਅਗਲੇ ਦੇ ਡੰਗਰਾਂ ਕੋਲੇ ਘਰਾਂ 'ਚ ਬਣਾ ਕੇ ਰੱਖ ਕੇ ਆਏ ਆ ਲਾ ਕੇ ਬਾਈ। ਆਪਾਂ ਕੋਈ ਕਿਤੇ ਨਹੀਂ ਲਾਇਆ ਹੋਰ, ਘਰਾਂ ਘਰੀ ਜਾ ਕੇ ਬਾਹਰ 'ਚ ਜਾ ਕੇ। ਪ੍ਰਗਟ ਸਿੰਘ ਦੀ ਪੂਰੀ ਮਿਹਨਤ ਦੇਖੋ, ਇਹ ਝੋਟਾ ਬੁੱਕਦਾ ਅੱਜ ਸਰੀਰ ਤਿੰਨ ਵਜੇ ਦਾ ਸੈੱਟ ਕਰਿਆ ਵਾ, ਘਰੋਂ ਘਰੀ ਜਾਣਗੇ।
ਜਿਵੇਂ ਬਾਈ ਉਹ ਤਾਂ ਛੇ ਘਰ ਸੀ, ਛੇ ਹੀ ਲਾਏ ਸੀ, ਕਹਿੰਦੇ ਛੇ ਘਰ ਆ।
ਛੇ ਘਰ ਕਿਹੜੇ ਆ? ਦੋ ਘਰ ਆ। ਨਹੀਂ ਨਹੀਂ
ਨਹੀਂ ਵੀਰੇ, ਦੋ ਦਾ ਉਹ ਲਈ ਜਾਂਦੇ ਆ, ਉਹ ਘਰ ਵਾਲੇ ਦੋ ਚਾਰ ਉਹਨਾਂ
ਦੋ ਆਹਾ ਉਹਦੇ ਚੱਕੀ ਜਾਂਦੇ।
ਉਹ ਉਹ ਇੱਕ ਘਰ ਆ।
ਨੇ, ਉਹ ਦੋ ਜਣੇ ਆ ਉਹ।
ਉਹ ਦੇਖ ਲਓ ਭੈਣ ਇੱਥੇ ਖੜੀ ਸੀ, ਇਕੱਲਾ ਹੀ ਘਰ ਆ ਇਹਦਾ, ਖੇਤਾਂ ਦੇ ਵਿੱਚ ਆ, ਸਾਰੇ ਡੁੱਬਿਆ ਵਾਗਾ, ਪਾਣੀ ਲੰਘਿਆ ਵਾ।
ਬਡਾਲੇ ਦੇ ਨਾਲ ਆ ਪਿੰਡ ਕੌਲੋਕੇ ਇਹ।
ਬਡਾਲੇ ਦੇ ਨਾਲ ਕੌਲੋਕੇ ਪਿੰਡ ਆ ਇਹ ਬਾਈ। ਆਹ ਘਰ ਆ, ਵਿਚਾਰੇ ਦਾ ਘਰ ਵੀ ਡਿੱਗ ਪਿਆ ਯਾਰ, ਕੰਧਾਂ ਕੁੰਧਾਂ ਸਾਈਡਾਂ ਵਾਲੀਆਂ ਡਿੱਗ ਪਈਆਂ। ਤੇ ਇੱਥੇ ਫਿਰ ਆਪਾਂ ਹੀ ਪਹੁੰਚੇ ਆ। ਆਹ ਦੇਖ ਲੈ ਬਾਈ।
ਹਾਂ, ਇੱਕ ਮੇਰਾ ਤਿੰਨ ਤੋੜੇ ਉਹਨਾਂ ਨੂੰ ਕਹਿ ਦੇ।
ਬਸ ਹੁਣ ਰਾਜਾ ਨਹੀਂ, ਰਾਜਾ ਬਹੁਤ ਆ, ਰਾਜਾ ਤਾਂ ਲੈ ਗਿਆ, ਬੱਸ ਲੈ ਗਿਆ ਰਾਜਾ। ਚੱਲ ਬਾਈ ਓਏ। ਹਾਂਜੀ ਬਾਈ, ਆਹ ਦੇਖ ਲਓ, ਆਹ ਕਿਸ਼ਤੀਆਂ ਜਾਂਦੀਆਂ ਇੱਥੋਂ ਉਹ ਘਰ ਨੂੰ, ਉਹ ਘਰ ਆ ਉੱਥੇ, ਤੇ ਉੱਥੇ ਕਿਸ਼ਤੀ ਜਾਂਦੀ ਆ
ਆਪਾਂ ਪਿੰਡ ਸਾਰੇ ਨੂੰ ਵੰਡਣਾ, ਜੇ ਕੋਈ ਰਹਿ ਕਰੇ ਫਿਰ ਚੰਗੀ ਨਹੀਂ ਨਾ ਗੱਲ।
ਹਾਂ ਬਾਈ, ਕਿੰਨੇ ਘਰ?
ਰਾਸ਼ਨ ਲੈ ਕੇ। ਦਸ ਬਾਈ ਆ ਆਪਣੇ ਨਾਲ ਆ।
ਪਹਿਲਾਂ ਬਾਬੇ ਬਲਵਿੰਦਰ
ਇੱਕ ਮਿੰਟ, ਲੈ ਫੜ ਕੇ ਕੱਲੇ ਕੱਲੇ ਦਾ ਲਵਾਈ ਚੱਲੀ ਯਾਰ।
ਰੁਕ ਜਾ, ਰੁਕ ਜਾ, ਕੋਈ ਨਹੀਂ, ਨਾ ਬੋਲ ਕੇ ਲਵਾ ਕੱਲੇ ਕੱਲੇ ਦਾ ਯਾਰ, ਤੂੰ ਤਾਂ ਹੁਣ ਜਾਣਦਾ।
ਆਹ ਗਾਂ ਨੂੰ ਫਿਰ ਕੋਈ
ਪਾਣੀ ਕਿ ਠੰਡਾ?
ਬਸ ਬਸ, ਉਹ ਘਰ ਆ ਵਿਚਾਰਾ, ਚਾਰੇ ਪਾਸੇ ਪਾਣੀ ਆ ਉਹਦੇ, ਉਹ ਕਿਸ਼ਤੀ ਰਾਹੀਂ ਜਾਂਦੇ ਉਹਦੇ। ਬਾ ਕੋਈ ਨਹੀਂ,
ਉੱਥੇ ਚੰਗਾ ਹੀ।
ਗਲਾਸ ਚ ਹੀ ਪਾ ਦੇ, ਬੂਟਾ ਪਾ ਦੇ।
ਪਾ ਲਓ ਪਾਣੀ।
ਆ ਦਹੀਂ ਪਾਣੀ ਦੀ ਬੋਤਲ ਰੋਣ ਕੇ ਇੱਕ ਪੀਏ, ਇੱਕ ਦੇ ਦੇ
ਬਸ ਪਾਣੀ ਬੰਦ ਅੱਗੇ।
ਲੈ
ਇਹਨਾਂ ਦਾ ਹੋਰ ਮੋਟਰ ਮੋਟਰਸਾਈਕਲ ਜਾਂਦਾ ਨਹੀਂ।
ਉੱਤੇ ਨਹੀਂ ਆਪਣਾ ਬੇੜੀ ਤੇ ਹੀ ਜਾਂਦੇ ਆ।
ਬੇੜੀ ਤੇ ਹੀ।
ਇਧਰ ਇਹ ਮਹੀਨਾ ਲੱਗ ਜਾਣਾ ਬਾਬਾ ਜੀ।
ਅਜੇ ਨਾ
ਇਹ ਤੇਜ਼ ਵੀ ਆਇਆ ਸੀ ਪਾਣੀ ਇੱਥੇ।
ਹਾਂਜੀ ਹਾਂਜੀ,
ਬਹੁਤ।
ਆ ਕੀ ਆ, ਯਾਨੀ ਕਿ ਡਰੇਨ ਡਰੂਨ ਲੰਘਦੀ ਹੈ ਬਾਈ?
ਇੰਨਾ ਇਤਨਾ ਹੀ ਤੇ ਕੀਤਾ। ਓਏ ਡੁੱਬਾ ਵਾ, ਡੂੰਘਾ ਬੜਾ, ਪਹਿਲੋਂ ਦਰਿਆ ਕਿਤੇ ਹੀ ਪਿਆ।
ਨਹੀਂ, ਇਹ ਡਰੇਨ ਆ ਦੇ ਦੇ ਬਾਈ, ਆ ਖੁੱਲੀ, ਆ ਖੁੱਲੀ ਦੇ ਦੇ ਬਾਈ। ਅੱਛਾ, ਡਰੇਨ ਆਉਂਦੀ ਹੈ ਨਾਲ ਨਾਲ।
ਇਹ ਵੀਹ ਫੁੱਟ ਡੂੰਘੀ ਆ।
ਅੱਛਾ,
ਹੋਰ
ਬਹੁਤ ਡੂੰਘੀ ਹੈ।
ਨਹੀਂ ਆਉਂਦੀ ਵੀਹ ਫੁੱਟ ਇੱਥੇ, ਪੰਦਰਾਂ ਤੋਂ ਅਠਾਰਾਂ ਵੀਹ ਫੁੱਟ ਆ।
ਹਾਂ ਹਾਂ, ਅੱਛਾ, ਤੇ ਉਹ ਬੇੜੀ ਆਉਂਦੀ ਹੈ।
ਆ ਆ ਉੱਥੋਂ ਲੈ ਕੇ ਨਾ ਸੜਕ ਤੋਂ ਤੇ ਆ ਸਾਡੇ ਘਰਾਂ ਤੀਕ।
ਅੱਛਾ,
ਨਹੀਂ ਨਹੀਂ, ਇਹ ਢੰਗ ਜੀ ਆ ਉਤਰਾ ਹੀ।
ਇਹ ਦਰਿਆ ਹੀ ਪਹਿਲਾਂ ਵਗਦਾ ਰਿਹਾ ਪਹਿਲੇ ਜ਼ਮਾਨੇ ਦੇ।
ਪਹਿਲਾਂ ਦਰਿਆ ਵਗਦਾ ਰਿਹਾ।
ਆ ਬਾਈਆਂ ਨੇ ਬਾਈ ਠੰਡਾ ਪਾਣੀ ਤੇ ਕੋਕ ਫੈਂਟਾ ਸੇਵਾ ਕਰੀ।
ਆ ਵੀ ਦਰਿਆ ਦੇ ਚੱਲ ਜਾਣੀ ਆ ਜਿਹੜੀ ਆ ਐ ਮੁੜ ਕੇ ਆ ਐ ਮੁੜ ਕੇ ਦਰਿਆ ਨਹੀਂ ਜਾਂਦੀ।
ਲੈ ਫੜਾ ਦੇ ਰਾਮ।
ਡੋਡੀ ਦਾ ਘਰ ਤੁਹਾਡੇ ਕੋਲ।
ਵਸੇ ਵੇ ਆ ਹਨਾ, ਕੱਚਾ ਤਾਂ ਹੈ ਨਹੀਂਗਾ।
ਹਾਂ, ਨਾ ਨਾ, ਕੱਚਾ ਨਹੀਂ।
ਨਹੀਂ ਜਿਸ ਤਰ੍ਹਾਂ ਜਾਂ ਪੈਲੀ ਉਤੋਂ ਬੈਠਾ ਇੱਕ
ਆ ਉਹਨਾਂ ਦਾ ਲਾਏ ਸ਼ਿਫਟ ਸਾਹਿਬ ਦਾ ਕਿ ਨਹੀਂ? ਅੱਛਾ, ਚਲੋ ਕੰਮ ਨਿਬੜ ਗਿਆ, ਵਧੀਆ।
ਜਿਹੜਾ ਹੁਣ ਫਿਰੋਜ਼ਪੁਰ ਪੈਂਦਾ, ਫਿਰੋਜ਼ਪੁਰ
ਹਾਂਜੀ।
ਬਾਕੀ ਨੂੰ ਵੀ ਇੱਕ ਗੱਲ ਹੋਰ ਆ, ਜਦੋਂ ਇਸ ਤਰ੍ਹਾਂ ਬਣਾਉਂਦੇ ਜੀ ਨਾ, ਭਾਵੇਂ ਉਧਰੋਂ ਬੰਦਾ ਆ ਵੀ ਜਾਂਦਾ, ਹਾਂ, ਕਿਸੇ ਨੂੰ ਨਹੀਂ ਦੇਣਾ, ਤੇਰੇ ਘਰ ਗਾੜੀ ਲਾਵਾਂ।
ਕਿਸੇ ਨੂੰ ਨਹੀਂ। ਨਹੀਂ, ਅੱਗੇ ਬੂਹੇ ਬੂਹੇ ਲਾਉਣਾ ਉਹਨੇ ਬੂਹੇ।
ਹਾਂ, ਨਹੀਂ ਵੀ ਲਾਵੇ ਅਗਲੇ ਦੇ ਘਰ ਗਾੜੀ ਮੰਨ ਲਓ।
ਨਹੀਂ, ਇਹਨਾਂ ਬੜੀ ਇਹਨਾਂ ਮੁੰਡਿਆਂ ਨੇ ਬੜੀ ਹਿੰਮਤ ਮਾਰੀ ਨਹੀਂ।
ਹਾਂ, ਇਹ ਇਹ ਆ ਸੇਵਾ ਵਧੀਆ ਨੰਬਰ
ਓਏ
ਤੀਜੀ ਕਿ ਚੌਥੀ ਵਾਰ
ਇੱਕ।
ਆ ਮੂਹਰੇ ਫੜਾ ਦੇ ਨਿੱਕਾ।
ਵਿਚਾਰ ਚੌਥੀ ਵਾਰ ਆ ਗਏ ਆ।
ਆ ਬਿੱਲਾ ਆ ਗਿਆ।
ਇਵੇਂ ਆਖੀ ਗਏ
ਆ ਵੀਰ ਨੂੰ ਉਹਨੂੰ ਫੜਾ ਦੇਣੀ। ਹਾਂ, ਮੋਬਾਈਲ
ਚੌਥੀ ਕਿ ਪੰਜਵੀਂ ਵਾਰ ਆ ਗਏ ਟਰਾਲੇ ਲੈ ਕੇ।
ਲੈ ਪਾਣੀ ਪੱਟੀ
ਉਹ ਤਾਂ ਚਾਰ ਤੂਰ ਵਾਲੇ ਆਉਂਦੇ ਹੋਣਗੇ, ਇੱਥੇ ਲਾ ਜਾਂਦੇ ਹੋਣਗੇ।
ਹਾਂ।
ਆਉਂਦੇ ਆ, ਕਦੇ ਕਦੇ ਆਉਂਦੇ, ਰੋਜ਼ ਕੋਈ ਨਹੀਂ ਆਉਂਦਾ।
ਬਸ।
ਸੌਦੇ ਵਾਲੇ ਚਾਰ ਵਾਲੇ ਸੌਦੇ ਵਾਲੇ ਪਹਿਲਾਂ ਆਉਂਦੇ ਰਹੇ, ਮਤਲਬ ਪਾਣੀ ਨਾ ਅਸੀਂ ਤੁਹਾਨੂੰ ਸਾਹਮਣੇ ਤੇ ਜਾਂਗੇ ਸਾਹਮਣੇ।
ਇਧਰ ਇਧਰ ਕਿੱਧਰ ਮੁੜਨਾ?
ਹਾਂ ਹਾਂ, ਇੱਥੇ ਐ ਮੋਟਾ ਡੱਕ ਲੋ।
ਆਏ ਮੋੜ ਇਹਨੂੰ।
ਓ ਇੱਧਰ
ਇੱਧਰ ਹੀ ਜਾਣਾ।
ਚੱਲ ਫਿਰ ਇੱਥੇ ਲਾਉਂਦਾ ਨਹੀਂ।
ਗੰਧ ਖਾਧੀ ਗੋਲੀ।
ਉਹ ਚੱਲ ਚੱਲ ਚੱਲ, ਰੁਕਣਾ, ਰੁਕ।
ਨਹੀਂ ਨਹੀਂ ਲੱਗ ਗਿਆ, ਇਹ ਆਪਣੇ ਮਗਰ ਹੀ ਆਉਂਦੇ ਆ।
ਨਹੀਂ ਨਹੀਂ, ਅੱਗੇ ਕੋਈ ਘਰ ਨਹੀਂ, ਇੱਕ ਲਾ ਦੇ। ਉਹ ਲੈ ਗਿਆ ਯਾਰ ਤਾਂ। ਚੱਲ ਗਏ, ਚੱਲ ਗਏ। ਉਹ ਚੱਲ ਹੁਣ।
ਇੱਕ ਮਿੰਟ।
ਇਹਨਾਂ ਨੂੰ ਦਿਓ, ਆਹ ਬੰਦੇ ਨੂੰ ਦਿਓ। ਤੁਹਾਡਾ ਇੱਕ ਹੀ ਘਰ ਆ ਵੀਰ। ਆ ਚੰਨੇ ਦਾ ਮੁੰਡਾ ਆਵੇ ਪੋਤਾ ਬਾਜੇ, ਸਿੰਗਲ ਹੀ ਆ ਉਹ ਬਾਜੇ।
ਹਾਂਜੀ ਬਾਈ, ਤੇ ਆ ਘਰ ਵਾਲੇ ਆ ਬਾਈ ਯਾਰ, ਬਹੁਤ ਦਲੇਰ ਬੰਦੇ ਆ ਬਾਈ ਯਾਰ, ਸਿਰਾ ਹੀ ਆ ਵਿਚਾਰੇ, ਦਿਲ ਬਹੁਤ ਵੱਡੇ ਆ ਵਿਚਾਰਿਆਂ ਨੇ। ਰੋਟੀ ਵੀ ਦਿੱਤੀ, ਚਾਹ ਵੀ, ਹੋਰ ਵੀ ਕੁਛ ਖਵਾਇਆ ਸਾਰੀ ਸੰਗਤ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਪੁੱਛਦੇ ਆ ਆ ਬਾਈ ਨੇ, ਇਹਦਾ ਤਾਂ ਐਂਡ ਹੀ ਆ ਬਾਈ ਦਾ ਯਾਰ, ਸਿਰਾ ਕਰਾਤਾ। ਕਿਉਂ? ਖਾ ਲੋ, ਖਾ ਲੋ ਜਿਹਨੇ ਖਾਣੇ ਆ, ਮਿੰਟ ਮਾਰੋ। ਉਹ ਪਾਏ ਪਏ ਆ, ਖਾ ਲੋ ਹੁਣ। ਉਹ ਪਾਤੇ, ਉਹ ਖਾ ਲੋ ਚੌਲ। ਆਜੋ ਆਜੋ, ਖਾ ਲੋ। ਹਾਂਜੀ ਸੰਗਤੋ, ਆ ਬਾਈਆਂ ਦੇ ਆਪਾਂ ਇੱਥੇ ਆਏ ਸੀਗੇ।
ਕੰਪ ਵਾਲੇ ਵੀ ਆਪਦੇ
ਬਾਈਆਂ ਦੇ ਦਿਲ ਵੱਡੇ ਹੀ ਆ ਵਿਚਾਰਿਆਂ ਨੇ ਰੋਟੀ ਪਾਣੀ ਚੌਲ ਬਣਾਏ ਸਾਰਿਆਂ ਨੂੰ, ਜਾਣ ਨਹੀਂ ਦਿੰਦੇ ਸੀਗੇ। ਤੇ ਆ ਗਿਆਨੀ ਨੇ ਸੰਗਤ ਨੂੰ ਸਿਹਤ ਵਾਸਤੇ ਵੀ ਖੁਰਾਕ ਦਿੱਤੀ।
ਆ ਮੈਂ ਉੱਥੇ ਤੁਹਾਨੂੰ ਆਖਿਆ, ਮੁੰਡਾ ਮੇਰਾ ਭਤੀਜਾ ਨੂੰ ਆਖਿਆ, ਮੈਂ ਆਪਣੇ ਘਰਾਂ ਦੇ ਲਿਆਉਣੀ ਕੋਈ ਨਹੀਂ ਆਉਂਦਾ।
ਚੰਗੀ ਸੰਗਤ ਤੇ ਬਹੁਤ ਧੰਨਵਾਦ ਕਰਦੇ ਆ।
ਆ ਮੈਂ ਮੁੜ ਕੇ ਜਦੋਂ ਤੁਸੀਂ ਲਾਓਗੇ ਨਾ ਬੇੜੀਆਂ ਉੱਥੇ ਮੈਂ ਹੀ ਆਖਿਆ ਕਿ
ਕਿਉਂ ਬਈ?
ਕੀ ਮਾਹੌਲ
ਓਕੇ ਆ ਜਮਾ।
ਜਮਾ? ਕੀ ਕਹਿਣਾ ਚਾਹੋਗੇ
ਬਾ ਬਹੁਤ ਬਹੁਤ ਧੰਨਵਾਦ ਇਹਨਾਂ ਬਾਈਆਂ ਦਾ।
ਘਰਦਿਆਂ ਲਈ ਮੈਸੇਜ?
ਇੱਥੇ ਆਇਆ ਕਰੋ ਬਾਈ, ਸਾਰਾ ਕੁਝ ਰਾਜੂਆਂ ਮਿਲਦਾ ਹੈ।
ਆਹ ਦੇਖੋ ਬਾਈ, ਇੱਧਰ ਆਇਆ ਕਰੋ। ਕਿਹੜਾ ਪਿੰਡ ਆ ਇਹ?
ਕਾਲੇ ਕੇ ਥਾੜ, ਜ਼ਿਲ੍ਹਾ ਫਿਰੋਜ਼ਪੁਰ,
ਕਾਲੇ ਕੇ ਧਿਆਨ, ਜ਼ਿਲ੍ਹਾ ਫਿਰੋਜ਼ਪੁਰ, ਨਾਲ ਬਟਾਲਾ,
ਨੇੜੇ ਬਟਾਲਾ।
ਬੰਡਾਲਾ। ਬੰਡਾਲਾ
ਬਡਾਲਾ ਬੰਡਾਲਾ ਬਾਈ। ਆਹ ਬਾਈ ਨਾਲ ਕਨੈਕਟ ਕਰ ਲਿਓ ਬਾਈ, ਨੰਬਰ ਬੋਲੀ ਤੇਰਾ।
ਉਨਾਨਵੇਂ ਜ਼ੀਰੋ ਉਣੱਤਰ ਤਿੰਨ ਹਜ਼ਾਰ ਸੱਤ।
ਤੇ ਆਹ ਨੰਬਰ ਆ ਬਾਈ ਦਾ, ਇਹਦੇ ਨਾਲ ਕਨੈਕਟ ਕਰੋ। ਇਹ ਵੀ ਬਾਈ ਸਾਨੂੰ ਮਿਲਿਆ ਸੀ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਬਾਈ, ਆਪ ਆਪਦੇ ਹੱਥੀਂ ਇਹ ਬਾਈ ਨੇ ਸੇਵਾ ਕਰਵਾਈ ਆ।
ਜੇ ਕਿਸੇ ਦੀ ਤੋੜ ਤਾੜ ਹੋਈ ਉਹ ਵੀ ਹਟਾਉਂਦੇ ਆ।
ਹਾਂ, ਤੋੜ ਹੋਵੇ, ਸਰੀਰ ਦੁਖਦਾ ਹੋਵੇ, ਸਭ ਕਾਹੇ ਦੇ ਹੱਲ ਹੈ। ਬਾਈਆਂ ਦਾ ਸਿਰਾ ਹੀ ਆ ਬਾਈ। ਤੇ ਆ ਸੇਵਾ ਪਾਣੀ ਸਾਨੂੰ ਫੁੱਲ ਕਰੀ ਆ, ਚੌਲ ਪਾਣੀ ਚਾਹ, ਧੰਨਵਾਦ ਕਰਦੇ ਆ। ਤੇ ਬਾਕੀ ਸਹੀ ਘਰਾਂ ਦੇ ਵਿੱਚ ਬਾਈ ਰਾਸ਼ਨ ਪਹੁੰਚਾਇਆ ਇਹਨਾਂ ਨੇ ਯਾਰ। ਆ ਬਾਈ ਨਾਲ ਜੇ ਕਿਸੇ ਨੇ ਆਉਣਾ ਇੱਧਰ ਤੇ ਇਹਦੇ ਨਾਲ ਬਾਈ ਨਾਲ ਨੰਬਰ ਤੇ ਕਨੈਕਟ ਕਰ ਲਿਓ। ਨੰਬਰ ਬਾਈ ਨੇ ਬੋਲਤਾ ਹੈਗਾ। ਤੇ ਬਾਈ ਨੇ ਆਪ ਲੈ ਕੇ ਜਾਊ ਤੁਹਾਨੂੰ ਘਰਾਂ ਦੇ ਵਿੱਚ, ਨਾ ਇਹ ਆਪਦੇ ਘਰੇ ਲਵਾਵੇ ਨਾ ਕਿਤੇ ਹੋਰ, ਤੇ ਆਪਦੇ ਹੱਥੀਂ ਤੇ ਨਾਲ ਲਿਜਾ ਕੇ ਘਰਾਂ ਦੇ ਵਿੱਚ ਵਰਤਾਉਂਦਾ ਬਾਈ। ਇੱਥੇ ਸਾਰੇ ਬੁਰਾ ਹਾਲ ਹੀ ਆ ਬਾਈ ਪਾਣੀ ਪੂਣੀ ਦਾ ਘਰਾਂ ਘਰਾਂ ਦਾ। ਤੇ ਅਸੀਂ ਵੀ ਪਹਿਲਾਂ ਕੈਂਪ ਦੇ ਵਿੱਚ ਸੀਗੇ ਲੱਗੇ ਲਾਉਣ, ਉੱਥੇ ਥੋੜਾ ਰੌਲਾ ਪੈ ਗਿਆ, ਤੁਸੀਂ ਦੇਖਿਓ ਵੀਡੀਓ 'ਚ। ਤੇ ਹਰ ਕੇ ਬਾਈ ਸਾਨੂੰ ਮਿਲਿਆ ਨਾ, ਇਹਨੇ ਵਿਚਾਰੇ ਨੇ ਆਪਦੇ ਘਰ ਦਾ ਕਿਸੇ ਦਾ ਨਹੀਂ, ਸਾਰੇ ਪਿੰਡ ਦੇ ਵਿੱਚ ਜਿਹਦੇ ਜਿਹਦੇ ਨੁਕਸਾਨ ਸੀ ਵੱਧ ਸੀ ਤੇ ਉੱਥੇ ਲਿਜਾਏ ਆਪਾਂ ਨੂੰ। ਤੇ ਬਾਕੀ ਹੋਰ ਵੀ ਵੀਡੀਓ ਬਾਈ ਆਪਾਂ ਇਹ ਕੱਟ ਕੱਟ ਕੇ ਪਾਵਾਂਗੇ, ਬਾਹਲੀ ਨਹੀਂ ਵੱਡੀ ਵੀਡੀਓ ਹੋ ਜੂਗੀ। ਤੇ ਸਾਰੇ ਜਾਣੇ ਜਰੂਰ ਦੇਖਿਓ ਤੇ ਫੋਲੋ ਕਰਿਓ।
ਮੰਨ ਕੇ ਘਰਾਂ ਦੇ ਵਿੱਚ ਜਾਂਦਾ ਘਰ ਦਾ ਬੰਦਾ ਫਿਰ ਆਪਣਾ ਪੂਰਾ ਹੀ ਆਉਣਾ।
ਨਹੀਂ ਹੁਣ ਬਾਈ।